ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਜਿੰਨੀ ਵੀ ਸੰਗਤ ਆ ਆਪਣੀ। ਬਾਈ ਜੀ, ਆਪਣੇ ਪਿੰਡ ਕਿਲਾ ਨੌ ਦੇ ਬਾਬਾ ਸ਼ੈਦੂ ਸ਼ਾਹ ਚੌਂਕ ਪੰਜਾਬ ਬੇਕਰੀ ਨਵੀਂ ਖੁੱਲੀ ਹੈ, ਸਭ ਨੂੰ ਮੁਬਾਰਕ ਹੈ। ਇਹ ਪਿੰਡ ਕਿਲਾ ਨੌ ਤੋਂ ਰੋਡ ਆਉਂਦਾ ਗਾ। ਇਸ ਰੋਡ ਦੇ ਉੱਪਰ ਜਦੋਂ ਆਪਾਂ ਫਰੀਦਕੋਟ ਨੂੰ ਜਾਂਦੇ ਆ, ਕੰਮਿਆਣਾ, ਰੱਤੀ ਰੋੜੀ, ਡੱਗਰਮਾਣਾ, ਸੰਗੋਰਮਾਣੇ ਤੋਂ ਨਵਾਂ ਕਿਲਾ, ਸੁੱਖਣ ਵਾਲਾ, ਭੰਗਿਆਣੇ ਤੋਂ ਜਦੋਂ ਆਪਾਂ ਆਉਣੇ ਆ, ਅੱਗੇ ਕੰਮਿਆਣੇ ਦੇ ਠੇਕੇ ਤੋਂ ਥੋੜਾ ਜਿਹਾ ਅੱਗੇ ਜਾ ਕੇ ਆਪਾਂ ਬਾਬਾ ਸ਼ੈਦੂ ਸ਼ਾਹ ਚੌਂਕ ਆ ਨੇੜੇ ਹੀ ਆ, ਜਿਹੜੀ ਕਿ ਸੰਧੂ ਕਰਿਆਨੇ ਵਾਲੇ ਦੀ ਦੁਕਾਨ ਹੈ। ਇਹ ਦੁਕਾਨ ਦੇ ਨੇੜੇ ਆਪਣੀ ਨਵੀਂ ਬੇਕਰੀ ਖੁੱਲੀ ਹੈ। ਜਿੰਨੇ ਵੀ ਮੇਰੇ ਵੀਰ ਆ, ਜਿੰਨੀ ਵੀ ਸੰਗਤ ਆਪਣੀ ਜੁੜੀ ਵੀ ਹੈ, ਅਮਰੀਕਾ, ਕੈਨੇਡਾ, ਪਿੰਡਾਂ ਦੇ ਵਿੱਚ, ਇਹਨਾਂ ਪਿੰਡਾਂ ਦੇ ਨਾਲ ਲੱਗਦੇ ਆ, ਉਹਨਾਂ ਪਿੰਡਾਂ ਨੂੰ ਬਹੁਤ ਹੀ ਸਹੂਲਤ ਹੈ ਕਿ ਆਪਣੀ ਬੇਕਰੀ ਦੇ ਵਿੱਚ ਜੋ ਹਰ ਤਰ੍ਹਾਂ ਦੀ ਚੀਜ਼, ਕਿਉਂਕਿ ਮੈਰਿਜ ਐਨਵਰਸਰੀ ਤੇ ਕੇਕ, ਜਨਮ ਤੇ ਕੇਕ, ਹਰ ਤਰ੍ਹਾਂ ਦੀ ਚੀਜ਼ ਆਪਣੀ ਇਹਨਾਂ ਕੋਲੋਂ ਮਿਲਦੀ ਹੈ। ਹਰ ਤਰ੍ਹਾਂ ਦੀ ਵੈਰਾਈਟੀ, ਪੇਸਟੀ ਵਗੈਰਾ, ਚਾਕਲੇਟ, ਬੱਚੇ ਦੀ ਹਰ ਤਰ੍ਹਾਂ ਦੀ ਜੋ ਵੀ ਚੀਜ਼ ਤੁਹਾਨੂੰ, ਕੇਕ ਹਰ ਤਰ੍ਹਾਂ ਦਾ ਤੁਹਾਨੂੰ ਇੱਥੇ ਵਧੀਆ ਟੌਪ ਤੇ। ਜਿੰਨੀ ਵੀ ਸਫਾਈ ਇਸ ਬੇਕਰੀ ਤੇ ਆ, ਤੁਸੀਂ ਹੋਰ ਘੱਟ ਦੇਖੋਗੇ। ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ, ਤੁਸੀਂ ਇੱਥੇ ਮਿਲੋ ਇਹਨਾਂ ਨੂੰ, ਇੱਕ ਵਾਰੀ ਜ਼ਰੂਰ ਮਿਲ ਕੇ ਚੀਜ਼ ਲੈ ਕੇ ਜਾਓ। ਹਰ ਤਰ੍ਹਾਂ ਦੀ ਸਫਾਈ ਤੇ ਹਰ ਤਰ੍ਹਾਂ ਦੀ ਤੁਹਾਨੂੰ ਮਿਲੂਗੀ। ਤੁਹਾਨੂੰ ਕਸਟਮਰਾਂ ਨਾਲ ਵੀ ਮਿਲਾਉਣੇ ਆ, ਕਸਟਮਰ ਵੀ ਬੈਠੇ ਆ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਕਿਸ ਤਰ੍ਹਾਂ ਦਾ ਤੁਹਾਨੂੰ ਲੱਗਾ ਬਾਈ ਜੀ ਇੱਥੇ?
ਬਹੁਤ ਵਧੀਆ ਲੱਗਾ ਬਾਈ, ਪਹਿਲੀ ਵਾਰ ਆਏ ਹਾਂ ਜੀ ਅੱਜ ਇੱਥੇ।
ਠੀਕ ਹੈ ਜੀ। ਕਿਹੜਾ ਪਿੰਡ ਆ ਬਾਈ ਜੀ ਆਪਣਾ?
ਸੁੱਖਣ ਵਾਲਾ ਪਿੰਡ ਹੈ ਜੀ ਸਾਡਾ।
ਸੁੱਖਣ ਵਾਲਾ ਪਿੰਡ ਆ ਆਪਣਾ।
ਹਾਂਜੀ।
ਅੱਛਾ, ਪਹਿਲੀ ਵਾਰੀ ਲੱਗੇ ਆਏ ਆ ਤੁਸੀਂ।
ਹਾਂਜੀ।
ਤੁਹਾਨੂੰ ਕਿਸ ਤਰ੍ਹਾਂ ਇੱਥੇ ਬੇਕਰੀ ਤੇ ਸਫਾਈ ਵਾਸਤੇ ਜਾਂ ਤੁਹਾਨੂੰ ਕਿਵੇਂ ਲੱਗਾ ਇੱਥੇ?
ਬਹੁਤ ਵਧੀਆ ਜੀ, ਸਫਾਈ ਵਧੀਆ, ਸਮਾਨ ਵੀ ਬਹੁਤ ਵਧੀਆ।
ਚੀਜ਼ ਵੀ ਤੁਹਾਨੂੰ ਚੰਗੀ ਵਧੀਆ ਇੱਥੇ। ਠੀਕ ਆ ਬਾਈ ਜੀ।
ਠੀਕ ਹੈ।
ਕਰੋ ਧੰਨਵਾਦ। ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਇੱਥੇ ਮਿਲੂਗੀ ਬੱਚਿਆਂ ਦੀ ਖਾਣ ਵਾਸਤੇ। ਤੁਸੀਂ ਇੱਕ ਵਾਰੀ ਇੱਥੇ ਆ ਕੇ ਖਾਣ ਪੀਣ ਦੀ ਚੀਜ਼ ਚੈੱਕ ਜ਼ਰੂਰ ਕਰੋ ਮੇਰਾ ਵੀਰ। ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਇੱਥੇ ਮਿਲਦੀ ਹੈ। ਇਹ ਬਾਹਰੋਂ ਜਦੋਂ ਤੁਸੀਂ ਆਓਗੇ, ਪਿੰਡ ਨਵੇਂ ਕਿਲੇ ਤੋਂ, ਸੁੱਖਣ ਵਾਲੇ ਤੋਂ, ਕੰਮਿਆਣੇ ਤੋਂ ਆਓਗੇ, ਕੰਮਿਆਣੇ ਦੇ ਠੇਕੇ ਤੋਂ ਅੱਗੇ ਆ ਕੇ ਪੰਜਾਬ ਬੇਕਰੀ ਰੋਡ ਦੇ ਉੱਪਰ ਹੀ ਆ, ਬਾਬਾ ਸ਼ੈਦੂ ਸ਼ਾਹ ਦੇ ਕੋਲੇ।
ਜਿੱਥੇ ਸੰਧੂ ਕਰਿਆਨੇ ਵਾਲੇ ਦੀ ਦੁਕਾਨ ਆ, ਉਸ ਦੇ ਨਾਲ ਮਣੀ ਟਾਇਰਾਂ ਵਾਲਾ ਨਵੀਂ ਦੁਕਾਨ ਖੋਲ੍ਹੀ ਹੈ ਜਿਨ੍ਹਾਂ ਨੇ, ਉਹਨਾਂ ਦੀ ਦੁਕਾਨ ਦੇ ਨਾਲ ਪੰਜਾਬ ਬੇਕਰੀ ਤੇ ਆ ਕੇ ਹਰਦਮ ਜਦੋਂ ਮਰਜ਼ੀ ਜਿਹੜੀ ਚੀਜ਼ ਤੁਹਾਨੂੰ ਚਾਹੀਦੀ, ਹਰ ਤਰ੍ਹਾਂ ਦੇ ਬਿਸਕੁਟ, ਹਰ ਤਰ੍ਹਾਂ ਦਾ ਕੇਕ, ਪੇਸਟਰੀ, ਜਿਸ ਤਰ੍ਹਾਂ ਦੇ ਵੀ ਕੋਈ ਚੀਜ਼ ਚਾਹੀਦੀ ਹੈ ਤੁਹਾਨੂੰ ਹਰ ਦਮ ਇੱਥੇ ਮਿਲੂਗੀ। ਮਿਲੂਗੀ ਵੀ ਫਰੈਸ਼ ਤੇ ਸਫਾਈ ਵਾਲੀ। ਜਦੋਂ ਮਰਜ਼ੀ ਤੁਸੀਂ ਆਓ, ਇਹ ਬੇਕਰੀ ਸਵੇਰ ਛੇ ਵਜੇ ਤੋਂ ਖੁੱਲ੍ਹ ਜਾਂਦੀ ਆ, ਰਾਤ ਦੇ ਦਸ ਵਜੇ ਤੱਕ ਇੱਥੇ ਹੁੰਦੇ ਆ। ਤੁਸੀਂ ਇਹਨਾਂ ਨਾਲ ਕਨੈਕਟ ਕਰ ਸਕਦੇ ਆ, ਬਾਈ ਜੀ ਸਾਨੂੰ ਕੇਕ ਇਸ ਤਰ੍ਹਾਂ ਦਾ ਚਾਹੀਦਾ ਜਾਂ ਹੋਰ ਤਰ੍ਹਾਂ ਦਾ ਚਾਹੀਦਾ। ਹਰ ਤਰ੍ਹਾਂ ਦੇ ਕੇਕ ਵੀ ਇਹਨਾਂ ਕੋਲੇ ਆ, ਤੁਸੀਂ ਦੇਖ ਸਕਦੇ ਹੋ ਮੇਰਾ ਵੀਰ। ਇਹ ਬਾਈ ਜੀ ਆਪਣੀ ਬੇਕਰੀ ਤੇ ਹਰਦਮ ਹੁੰਦੇ ਆ। ਹਰ ਤਰ੍ਹਾਂ ਦੀ ਚੀਜ਼ ਇਹਨਾਂ ਕੋਲੇ ਤੁਸੀਂ ਆ ਕੇ ਲੈ ਸਕਦੇ ਹੋ। ਜੋ ਵੀ ਚੀਜ਼ ਤੁਹਾਨੂੰ ਇੱਥੇ ਬਿਸਕੁਟ ਹਰ ਤਰ੍ਹਾਂ ਦੇ, ਕੇਕ, ਪੇਸਟਰੀ, ਮੈਰਿਜ ਐਨਵਰਸਰੀ ਤੇ, ਜਨਮ ਦਿਨ ਤੇ ਹਰ ਤਰ੍ਹਾਂ ਦਾ ਕੇਕ ਤੁਹਾਨੂੰ ਇੱਥੇ ਤਿਆਰ ਮਿਲੂਗਾ।